ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਲੋ ਜੀ, ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਗੁੱਗਾ ਯਾਰ ਪੀਰ ਦੀ। ਤੇ ਅੱਜ ਦਾ ਬਲੌਗ ਬਹੁਤ ਹੀ ਸੋਹਣਾ, ਕਿਉਂਕਿ ਅੱਜ ਹੀ ਨਾ ਸਾਡੇ ਇੱਧਰ ਬਾਬਾ ਜੀ ਦਾ ਛਤਰ ਲੈ ਕੇ ਆ ਰਹੇ ਆ ਜੀ ਗੁੱਗਾ ਯਾਰ ਪੀਰ ਜੀ ਦਾ, ਤੇ ਤੁਹਾਨੂੰ ਵੀ ਦਿਖਾਉਨੇ ਆ ਤੇ ਘਰ ਆਪਣੇ ਮਤਲਬ ਉਹਨਾਂ ਦੇ ਚਰਨ ਪਵਾਉਂਦੇ ਆ ਗੁੱਗਾ ਯਾਰ ਪੀਰ ਦੇ। ਤੇ ਇੱਕ ਗੱਲ ਜ਼ਰੂਰ ਕਹੂੰਗਾ, ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਤੇ ਸਾਡੇ ਚੈਨਲ ਸਬਸਕ੍ਰਾਈਬ ਕਰ ਲਓ। ਗੁੱਗਾ ਯਾਰ ਪੀਰ ਦਾ ਇੱਕ ਮੇਲਾ ਤੁਹਾਨੂੰ ਦਿਖਾਵਾਂਗੇ, ਬਹੁਤ ਵਧੀਆ ਮੇਲਾ ਹੁੰਦਾ ਸਾਡੇ ਇੱਧਰ ਹਰਿਆਣੇ 'ਚ, ਤੁਹਾਨੂੰ ਦਿਖਾਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ।
ਤੇ ਸਵੇਰੇ ਸਵੇਰੇ ਅੱਜ ਦੇ ਦਿਨ ਸ਼ੁਰੂਆਤ ਜਿਹੜੀ ਕਿ ਬਹੁਤ ਵਧੀਆ ਹੋਈ। ਮੈਂ ਤੇਲ ਚਵਾ ਕੇ ਤੇ ਛਤਰ ਤੇ ਬਾਕੀ ਸਾਰੇ ਜਿੰਨੀ ਸਾਧ ਸੰਗਤ ਸੀ, ਸਾਰਿਆਂ ਨੂੰ ਆਪਣੇ ਅੰਦਰ ਬੁਲਾ ਲਿਆ ਤੇ ਅੰਦਰ ਬੁਲਾਇਆ ਤੇ ਉਹਨਾਂ ਨੇ ਬਹੁਤ ਸੋਹਣੀਆਂ ਭੇਟਾਂ ਗਾਈਆਂ।
ਸਵਾਇਆ ਜੀਆਂ ਤੇਰਾ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ। ਪੰਜਾਂ ਤੇ ਪਾਂਡੂਆਂ ਨੇ ਭਵਨ ਬਣਾ ਲਿਆ, ਜੈ ਸ਼ੇਰਾਂ ਵਾਲੀ ਤੇਰਾ ਭਵਨ ਬਣਾ ਲਿਆ। ਪੰਜਾਂ ਤੇ ਪਾਂਡੂਆਂ ਨੇ ਭਵਨ ਬਣਾ ਲਿਆ, ਤੇਰਾ ਪਵਨ ਬਣਾ ਲਿਆ। ਅਰਜਨ ਜੋਲ ਚਲਾਇਆ ਜੀਆਂ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ। ਤੇਰਾ ਜੁਗ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ। ਕਰੀ ਤੇ ਜਵਾਰਾ ਤੇਰੇ ਸੌ ਗੀਤ ਦੇਵਾ, ਅੰਗਣ ਦੇਵਾ ਤੇਰੇ ਸੌ ਗੀਤ ਦੇਵਾ। ਕਰੀ ਤੇ ਜਵਾਰਾ ਤੇਰੇ ਸੌ ਗੀਤ ਦੇਵਾ, ਅੰਗਣ ਦੇਵਾ ਤੇਰੇ ਸੌ ਗੀਤ ਦੇਵਾ। ਮਾਟਨ ਮਨ ਕਰਾਇਆ ਜੀਆਂ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ। ਨੰਗੇ ਨੰਗੇ ਪੈਰੀ ਤੇਰੇ ਅਕਬਰ ਆ ਗਿਆ, ਜੈ ਸ਼ੇਰਾਂ ਵਾਲੀ ਤੇਰੇ ਅਕਬਰ ਆ ਗਿਆ। ਨੰਗੇ ਪੈਰੀ ਤੇਰੇ ਅਕਬਰ ਆ ਗਿਆ, ਜੈ ਸ਼ੇਰਾਂ ਵਾਲੀ ਤੇਰੇ ਅਕਬਰ ਆ ਗਿਆ। ਸੋਨੇ ਦਾ ਛਤਰ ਚੜਾਇਆ ਜੀਆਂ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ।
ਤੇਰਾ ਰਾਜ ਸਵਾਇਆ ਜੀਆਂ ਤੇ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਤੇ ਮਾਂ ਸ਼ੇਰਾਂ ਵਾਲੀਏ।
ਉਹ ਸੂਹਾ ਤੇ ਬਾਣਾ ਮਾਂ ਦੇ ਅੰਗ ਬਰਾਜਦਾ, ਜੈ ਸ਼ੇਰਾਂ ਵਾਲੀ ਤੇਰੇ ਅੰਗ ਤੇ ਬਰਾਜਦਾ।
ਸੂਹਾ ਬਾਣਾ ਮਾਂ ਦੇ ਅੰਗ ਬਰਾਜਦਾ, ਜੈ ਸ਼ੇਰਾਂ ਵਾਲੀ ਤੇਰੇ ਅੰਗ ਬਰਾਜਦਾ।
ਮਤੇ ਕੇਸਰ ਤਿਲਕ ਜਗਾਇਆ ਜੀਆਂ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ।
ਤੇਰਾ ਰਾਜ ਸਵਾਇਆ ਜੀਆਂ ਤੇ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਤੇ ਮਾਂ ਸ਼ੇਰਾਂ ਵਾਲੀਏ।
ਉਹ ਜੈ ਸ਼ੇਰਾਂ ਵਾਲੀ ਤੇਰੇ ਬਰਨੇ ਦਾ ਬੂਟਾ, ਅੰਗਣ ਦੇ ਵਾ ਤੇਰੇ ਬਰਨੇ ਦਾ ਬੂਟਾ।
ਓ ਜੈ ਸ਼ੇਰਾਂ ਵਾਲੀ ਤੇਰੇ ਪਰਨੇ ਦਾ ਬੂਟਾ, ਅੰਗਣ ਦੇਵਾ ਤੇਰੇ ਪਰਨੇ ਦਾ ਬੂਟਾ।
ਉਹ ਬਣ ਝੂਲਣ ਪਛਵਾੜੇ ਜੀਆਂ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਮਾਂ ਸ਼ੇਰਾਂ ਵਾਲੀਏ।
ਓ ਤੇਰਾ ਰਾਜ ਸਵਾਇਆ ਜੀਆਂ ਤੇ ਮਾਂ ਸ਼ੇਰਾਂ ਵਾਲੀਏ, ਤੇਰਾ ਰਾਜ ਸਵਾਇਆ ਜੀਆਂ ਤੇ ਮਾਂ ਸ਼ੇਰਾਂ ਵਾਲੀਏ।
ਜੈ
ਜੈਕਾਰਾ ਸ਼ੇਰਾਂ ਵਾਲੀ ਮਾਂ ਦਾ ਬੋਲ।
ਬਹੁਤ ਸੱਚੇ ਦਰਬਾਰ ਕੀ ਜੈ।
ਤੇ ਸਵੇਰੇ ਹੀ ਜਿੱਦਾਂ ਕਿ ਅੱਜ ਦੇ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਹੋਈ ਸੀਗੀ ਤੇ ਉਸ ਤੋਂ ਬਾਅਦ ਅਸੀਂ ਜੋ ਵੀ ਮਤਲਬ ਪੀਣ ਨੂੰ ਕੋਲਡ ਡਰਿੰਕ ਵਗੈਰਾ ਦਿੱਤੀ ਤੇ ਮੰਮੀ ਨੇ ਆਪਣੀ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਜੋ ਮਤਲਬ ਜੋ ਵੀ ਆਦਰ ਮਾਣ ਸੀਗਾ ਉਹ ਦਿੱਤਾ, ਭੇਂਟ ਜੋ ਵੀ ਦੇਣੀ ਸੀਗੀ ਉਹ ਦੇ ਦਿੱਤੀ। ਔਰ ਉਹਨਾਂ ਨੇ ਇਹ ਚੁੰਨੀ ਨੂੰ ਫੜ ਕੇ ਮਤਲਬ ਕਿ ਛਤਰ ਦੇ ਨਾਲ, ਜਿੱਦਾਂ ਦੇ ਤੁਸੀਂ ਦੇਖ ਸਕਦੇ ਆ ਕਿ ਬਾਕੀ ਕਲੀਰੇ ਕਲੀਰੇ ਗੁੱਡੇ, ਰੁਮਾਲ ਤੇ ਮਤਲਬ ਸ਼ਰਟ ਦਾ ਸ਼ਰਟ ਦਾ ਕੱਪੜਾ ਤੇ ਆਦਿ ਬਹੁਤ ਸਾਰਾ ਸਮਾਨ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਛਤਰ ਦੇ ਆਲੇ ਦੁਆਲੇ ਬੱਝਾ ਹੋਇਆ ਸੀਗਾ। ਤੇ ਮੰਮੀ ਨੇ ਜਿਹੜੀ ਚੁੰਨੀ ਦਿੱਤੀ ਉਹਨਾਂ ਨੇ ਉਹ ਵੀ ਇਸੇ ਛਤਰ ਦੇ ਨਾਲ ਜਿਹੜੀ ਕਿ ਬੰਨ੍ਹ ਦਿੱਤੀ ਆ। ਤੇ ਫਿਰ ਬਸ ਹੁਣ ਬਾਬਾ ਜੀ ਸਾਡੇ ਘਰੋਂ ਬਸ ਰਵਾਨਗੀ ਕਰਨ ਵਾਲੇ ਹੀ ਸੀਗੇ ਤੇ ਬਹੁਤ ਵਧੀਆ ਲੱਗਾ। ਤੇ ਸਾਡੇ ਇੱਥੇ ਮਤਲਬ ਗੁੱਗੇ ਦੀਆਂ ਕਾਰਾਂ ਚੱਲਦੀਆਂ ਆ ਤੇ ਲੰਗਰ ਹੁੰਦਾ, ਉਸ ਤੋਂ ਬਾਅਦ 'ਚ ਜਦੋਂ ਲਾਸਟ ਦਿਨ ਹੁੰਦਾ ਆ ਤੇ ਮੰਗਲਵਾਰ ਤੁਹਾਨੂੰ ਦਿਖਾਵਾਂਗੇ ਅਸੀਂ ਗੁੱਗਾ ਬਾਬਾ ਜੀ ਦਾ ਵੀ ਮੇਲਾ ਜਿਹੜਾ ਕਿ ਸਾਡੇ ਇੱਥੇ ਲੱਗਦਾ ਆ।
ਠੀਕ ਹੈ, ਜੈ ਬਾਬਾ ਜੀ।
ਤੇ
ਤੇ ਲੋ ਜੀ, I hope ਤੁਸੀਂ ਵੀ ਗੁੱਗਾ ਯਾਰ ਪੀਰ ਦੇ ਦਰਸ਼ਨ ਕੀਤੇ ਨੇ ਛਤਰ ਦੇ। ਕਿੱਦਾਂ ਲੱਗੀ ਵੀਡੀਓ, ਕੀਤੇ ਸਾਰਿਆਂ ਨੇ ਦਰਸ਼ਨ, ਕਮੈਂਟ 'ਚ ਜਰੂਰ ਗੁੱਗਾ ਯਾਰ ਪੀਰ ਦੀ ਜੈ ਕਰਿਓ, ਜੈ ਪੀਰਾਂ ਦੀ ਲਿਖਿਓ। ਤੇ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। I hope video ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰ ਲਓ, ਵੱਧ ਤੋਂ ਸ਼ੇਅਰ ਕਰ ਦਿਓ। ਤੇ ਮਿਲਾਂਗੇ ਤੁਹਾਨੂੰ ਨੈਕਸਟ ਨਿਊ ਵੀਡੀਓ 'ਚ। ਕੋਈ ਪ੍ਰਾਚੀਨ ਮੰਦਿਰ ਤੁਹਾਨੂੰ ਦਿਖਾਵਾਂਗੇ, ਲੈ ਕੇ ਜਾਵਾਂਗੇ। ਤਾਂ ਜਿੱਦਾਂ ਵੀ ਪਲਾਨ ਬਣਦਾ ਉਹ ਤੁਹਾਨੂੰ ਤਾਂ ਹੀ ਪਤਾ ਲੱਗੂ ਜੇ ਤੁਸੀਂ ਚੈਨਲ ਨਾਲ ਜੁੜੇ ਰਹੋਗੇ। ਤੇ ਇਸ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ। ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ। ਬਾਏ ਬਾਏ, ਜੈ ਪੀਰਾਂ ਦੀ।